ਏ ਦਾਦੋ, ਇਹ ਤੂੰ ਇੱਥੇ ਬੈਠੀ ਆਂ? ਤੈਨੂੰ ਮੈਂ ਕਦੋਂ ਦੀਆਂ ਡਿੰਗ ਡਿੰਗ ਕੇ ਬਾਜਾਂ ਮਾਰੀ ਜਾਣ ਦਿਆਂ ਵਾਂ, ਜਵਾਬ ਨਹੀਂ ਦੇਣ ਦੀ, ਅੱਗਿਓਂ ਜੀਭ ਲਪੇਟ ਕੇ ਅਲਮਾਰੀ 'ਚ ਰੱਖੀ ਐ। ਬਕਵਾਸ ਕਾਹਤੋਂ ਕਰੀ ਜਾਂਦੇ? ਮੈਂ ਕੱਪੜੇ ਫੋਲਣ ਆਈ ਸੀਗੀ। ਓਏ ਇੱਕ ਤਾਂ ਚਾਦਰ ਵਾ ਸਾਡੇ, ਇਹਨੂੰ ਬੋਲੀ ਜਾਣਦੀ ਆ। ਚਪੇੜਾਂ ਨਾ ਖਾ ਲਈਂ, ਭੌਂਕੀ ਜਾਂਦਾ ਆ। ਰੋਟੀ ਦੇ ਇਧਰ ਆਣ ਕੇ। ਸਵੇਰ ਦੀਆਂ ਰੋਟੀਆਂ ਹੀ ਖਾਈ ਜਾਂਦਾ, ਜੇ ਤੈਨੂੰ ਨਹੀਂ ਰੋਟੀਆਂ ਨਾਲ ਰੱਜ ਆਉਂਦਾ ਤਾਂ ਗੂੰ ਖਾ ਲਾ ਲਾਲ ਬਿੱਲੇ ਦਾ। ਗੂੰ ਗਾਂ ਤਾਂ ਦੱਸਦੀ ਆ, ਆਹ ਦੇਖ ਲੈ ਕਿਦਾਂ ਦਾ ਮੈਂ ਦਿਮਾਗ ਫਾੜ ਦੇਣਾ ਤੇਰਾ। ਕਰਦਾ ਕੀ ਇਹ ਪਿੱਟ ਬੁੱਲ ਜਿਹਾ? ਕੁੱਤਾ ਕੱਤਾ ਨਾ ਦੱਸ ਮੈਨੂੰ, ਰੋਟੀ ਚਾਹੀਦੀ ਰੋਟੀ ਗੱਬਰ ਨੂੰ। ਧਮਕ ਦੇਖ ਇਹਦੀ ਕਿੰਨੀ ਆ, ਭੌਂਕਦਾ ਕਿੱਦਾਂ ਆ। ਆ ਵਾਸ਼ਰੂਮ ਚ ਕੌਣ ਗਿਆ ਸੀਗਾ? ਮਾਸਾ ਗਾਂਹ ਹੋ ਕੇ ਲੰਬਾ ਹੋਕਾ ਭਰ, ਤੈਨੂੰ ਆਪੇ ਪਤਾ ਲੱਗ ਜਾਣਾ ਕੌਣ ਗਿਆ ਸੀ। ਇਹ ਗੰਦਾ ਜਿਹਾ। ਇਹ ਡਾਇਨਾਸੌਰ ਨਹੀਂ ਹੈ ਜੀ ਇਹ। ਆ ਗੱਟੂ ਮੇਰਾ ਕਿਹਨੇ ਤੋੜਤਾ ਵਾ? ਕਾਲੇ ਮੂੰਹ ਵਾਲਿਆ, ਡਿੱਗੀ ਕਾਹਤੋਂ ਜਾਣਾ ਹੈ? ਮੈਂ ਤੋੜਿਆ ਗੱਟੂ ਤੇਰਾ? ਇਹ ਆ ਕੀ ਜੜੀ ਬੂਟੀਆਂ ਜਿਹੀਆਂ ਰਿੰਨੀਆਂ ਪਈਆਂ, ਮੈਂ ਨਹੀਂ ਖਾਣੀ ਇਹਨਾਂ ਰੋਟੀ ਰਾਟੀ। ਭੌਂਕਦਾ ਦੇਖ ਕਿੱਦਾਂ ਪਾਕਿਸਤਾਨੀ ਬਾਂਦਰ ਜਿਹਾ। ਦਾਦਾ ਮੁੱਕੀ ਵੱਜ ਗਈ ਤੇ ਨਾਸਾਂ ਤੇਰੀਆਂ ਗਿੱਚੀ ਚੋਂ ਨਿਕਲਣੀਆਂ ਬਾਹਰ। ਚਪੇੜ ਵੱਜ ਗਈ, ਪਾਕਿਸਤਾਨ ਡਿੱਗਣਾ ਤੂੰ ਜਾ ਕੇ। ਮਾਸਾ ਜ਼ੋਰ ਨਾਲ ਚਪੇੜ ਮਾਰ ਲਈ, ਮੈਨੂੰ ਕਿਤੇ ਬਾਹਰ ਅੰਦਰ ਹੀ ਸਿੱਟਦੀ ਆ। ਭੌਂਕੀ ਜਾ, ਮੈਂ ਤੇਰਾ ਜਵਾਬ ਹੀ ਨਹੀਂ ਦੇਣਾ। ਜਿੰਨਾ ਮਰਜ਼ੀ ਮੂੰਹ ਧੋਈ ਜਾ, ਜਿੰਨੀ ਮੂੰਹ ਤੇ ਮੈਲ ਚੜ੍ਹੀ ਹੈ, ਲੱਥਣੀ ਰੇਕ ਮਾਰਨ ਵਾਲੀ। ਇੰਨੇ ਹਾਸੇ ਕਾਹਤੋਂ ਪਾਉਣੀ ਹੁਣੀ? ਦੇਖ ਲੈ, ਮੇਰੇ ਹੱਸ ਹੱਸ ਕੇ ਸਿਕਸ ਪੈਕ ਨਿਕਲ ਗਏ ਆ। ਬੇਅਕਲਾ ਜਿਹਾ। ਸਾਰਾ ਮੂੰਹ ਖੋਲ, ਤੇਰੇ ਮੂੰਹ 'ਚ ਸਾਬਣ ਦੀ ਝਾਕੀ ਸਿੱਟਾਂ। ਤੂੰ ਕਿਹੜਾ ਮੇਰਾ ਭਰਾ ਆ, ਤੂੰ ਤੇ ਕੁੱਤਾ ਆ। ਦਾਦੋ, ਨਲੀ ਤੇਰੀ ਇਦਾਂ ਡਿੱਗਦੀ ਹੁੰਦੀ ਸੀ ਜਿੱਦਾਂ ਡੈਮ 'ਚੋਂ ਪਾਣੀ ਡਿੱਗਦਾ ਹੁੰਦਾ। ਹੁਣ ਤੂੰ ਗੱਲਾਂ ਕਰਦੀ ਆਂ ਆਪਣੇ ਬ੍ਰਦਰ ਨਾਲ। I say you shut up in your mouth. ਡੈਣੇ, ਕਾਸ਼ ਤੂੰ ਕਿਤੇ ਪੜ੍ਹੀ ਲਿਖੀ ਹੁੰਦੀ, ਮੈਂ ਤੈਨੂੰ ਕਿਤੇ ਜਵਾਬ ਦਿੰਦਾ।